ਹਰਗੋਬਿੰਦ ਸਾਹਿਬ ਨੂੰ, ਮਹਾਰਾਜ ਨੂੰ ਅਸੀਂ ਤਲਵਾਰ ਬਣਾ ਕੇ ਦਿੱਤੀ ਸੀ।
ਅੱਛਾ ਜੀ।
ਪੱਕੀ ਇੱਕ ਨੰਬਰ ਤਲਵਾਰ।
ਤੁਹਾਡੇ ਪੁਰਖਿਆਂ ਨੇ?
ਹਾਂ।
ਇਹ ਸਫਾ ਜੰਗ ਹੈ ਜੀ?
ਹਾਂਜੀ, ਸਫਾ ਜੰਗੇ ਤੇ ਬੁੱਕਲ ਤੇ ਕਮਰ ਕੱਸੇ ਦੇ ਵਿੱਚ ਪਾਉਣ ਵਾਸਤੇ।
ਇਹ ਕਿਵੇਂ ਕੰਮ ਕਰਦਾ ਜੀ?
ਇਹਨੂੰ ਦਾਤਨ ਦੂਤਨ ਵੱਢਣ ਵਾਸਤੇ।
ਇੱਕ ਸਾਈਡ ਜੇ ਕੋਈ ਚੜ੍ਹ ਕੇ ਆ ਜਾਏ ਫਿਰ ਉਹਦਾ ਵੀ ਕੰਮ ਕਰ।
ਉਹ ਚੜ ਕੇ ਆਏ ਤਾਂ ਉਹਨੂੰ ਫਿਰ ਉਹ ਫਤਿਹ ਕਰ ਦੂਗੇ ਇਹ ਮੋਰਚਾ।
ਸਰਕਾਰ ਤਾਂ ਪਹਿਲਾਂ ਹੀ ਕਹਿੰਦੀ ਮਾਤਮ ਵਾਲਾ ਬਿਗਲ ਵਜਾਉਣਾ ਆਪਾਂ ਨੇ।
ਸਰਕਾਰ ਤੋਂ ਥੋੜੀ ਜਿਹੀ ਲਫ਼ਜ਼ ਬੋਲ ਲੈਂਦੇ, ਉਹਦੇ ਵਿੱਚ ਵੀ ਉਹ ਖੋਲ ਦੂਗੀ ਖਜ਼ਾਨਾ ਵੀ ਆਤੰਕਵਾਦੀ ਹੈ, ਫਲਾਣਾ ਹੈ, ਢਿਕੜਾ ਹੈ, ਉਹ ਹੈ। ਜਿਹੜਾ ਸ਼ਸਤਰ ਦੇ ਬਾਰੇ ਵਿੱਚ ਬੋਲੂਗਾ, ਜਿਹੜਾ ਸਿੱਖ ਕੌਮ ਦੇ ਵਿੱਚ ਬਾਰੇ ਬੋਲੂਗਾ, ਉਹਨਾਂ ਨੂੰ ਆਤੰਕਵਾਦੀ ਬਣਾ ਦੂਗੀ ਸਰਕਾਰ। ਕੇਸ ਪਾ ਦਿੰਦੀ ਹੈ, ਪਕੜੂਗੀ ਇੱਕ, ਪਾਣਗੇ ਪੰਜ। ਸਾਡੇ ਜਿੰਨੇ ਵੀ ਦਾਦੇ ਪੜਦਾਦੇ ਸਾਡੇ, ਉਹ ਸ਼ਸਤਰ ਬਣਾਉਂਦੇ ਬਣਾਉਂਦੇ ਮਰ ਗਏ। ਹੁਣ ਇਹ ਤੀਜੀ ਚੌਥੀ ਪੀੜ੍ਹੀ ਹੈ।
ਤੁਹਾਨੂੰ ਨਹੀਂ ਕਹਿਣਾ ਇਹ ਵੀ ਚੱਕੋ ਚੱਕੋ ਆਪਣੇ ਭਾਈ ਸਟਾਲਾਂ ਸਟੂਲਾਂ ਜਿਹੀਆਂ ਇੱਥੇ ਨਹੀਂ ਲਾਉਣੀ ਰੇੜੀ।
ਵੀ ਚੱਕ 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 ਤੇਰਾ ਡਿਮਡਮਾ। ਮੈਂ ਕਿਵੇਂ ਮੇਰੇ ਬਾਬਾ ਫਤਿਹ ਸਿੰਘ ਦੀ ਧਰਤੀ ਤੇ ਬੈਠਿਆ, ਬਾਬਾ ਫਤਿਹ ਸਿੰਘ ਦੀ ਧਰਤੀ ਤੇ ਅਸੀਂ ਕਿਵੇਂ ਚੱਕ ਲਈਏ? ਇਸੀ ਜਗ੍ਹਾ ਤੇ ਆਸਰੇ ਤੇ ਆਏ ਵੀ ਆਪ ਦਾ ਢਿੱਡ ਪਾਲਣਾ ਹੈ ਅਸੀਂ। ਸਾਡੀ ਕਿਹੜੀ ਨੌਕਰੀ ਹੈ? ਸਾਨੂੰ ਤਾਂ ਨੌਕਰੀ ਵੀ ਨਹੀਂ ਦਿੰਦੀ ਸਰਕਾਰ। ਨਾਲੇ ਸਾਨੂੰ ਤਾਂ ਜਿਹੜੀ ਫੈਕਟਰੀ ਹੈ ਅਸਲੇ ਬਣਾਉਣ ਵਾਲੀ ਸਰਕਾਰ ਦੀ, ਸਾਨੂੰ ਉਹਦੇ ਵਿੱਚ ਲਾ ਦੇਵੇ, ਸਾਡੇ ਬੱਚੇ ਉਹਦੇ ਵਿੱਚ ਲੱਗ ਜਾਣ, ਬਣਾਉਣ ਬੰਦੂਕਾਂ ਬਣਾਉਣ ਲੱਗ ਜਾਣ, ਤੋਪਾਂ ਬਣਾਉਣ ਲੱਗ ਜਾਣ, ਸਾਡੇ ਜ਼ਿੰਦਗੀ ਬਣ ਜੂਗੀ ਸਾਡੀ ਸਿਕਲੀ।
ਨਾਲੇ ਤੁਸੀਂ ਕਹਿੰਦੇ ਸਰਕਾਰ ਜ਼ੁਲਮ ਕਰਦੀ ਹੈ।
ਜ਼ੁਲਮ ਕਰਦੀ ਹੈ। ਅਸੀਂ ਹੁਣ ਤੇਰੇ ਵੱਲ
ਫਿਰ ਹੁਣ ਤੁਸੀਂ ਕਹਿੰਦੇ ਅਸੀਂ ਸਰਕਾਰ ਵੱਲੋਂ ਵੀ ਸ਼ਾਸਤਰ, ਫਿਰ ਤਾਂ ਤਸ਼ੱਦਦ ਤਾਂ ਨੌਜਵਾਨਾਂ ਪਰ ਕਰਨਾ, ਉਹ ਤਾਂ ਚੱਲਣਾ ਆਰਾ।
ਆਮ ਹੁਣ ਅਸੀਂ ਗੈਰ ਕਾਨੂੰਨ ਸ਼ਸਤਰ ਦੇ ਦਾਂਗੇ ਨਾ, ਸਾਨੂੰ ਸਰਕਾਰ ਪਕੜ ਲੂਗੀ। ਇਹ ਆਖਦਾ ਤੈਨੂੰ ਮੈਂ। ਹੁਣ ਤੈਨੂੰ ਦੇ ਦਿੱਤਾ ਨਾ ਮੈਂ, ਤੂੰ ਬੰਦੂਕ ਪਿਸਤੌਲ ਬਣਾ ਕੇ ਦੇ ਦਿੱਤਾ ਨਾ, ਤਾਂ ਮੈਨੂੰ ਸਰਕਾਰ ਪਕੜ ਲੂਗੀ। ਇਹ ਹੁਣ ਇਹ ਭੁਜੰਗੀ ਮੇਰਾ ਜੜ ਦੂਗਾ। ਹਾਂ, ਆ ਜਾਓ ਲਾਲਾ।
ਚਲੋ ਆ ਜਾ ਵੀ ਲਾਲਾ। ਲਾਲਾ ਨਾਮ ਰੱਖਿਆ ਇਹਦਾ ਗੁਰਮੁਖ ਸਿੰਘ।
ਇਹ ਤਾਂ ਗੁਰਮੁਖ ਸਿੰਘ ਹੈ,
ਅੱਛਾ, ਇਸੇ ਲਾਲਾ ਕਹਿੰਦੇ ਹੋ ਤੁਸੀਂ ਹੈਂ।
ਇਹਨੂੰ ਜੜ ਕੇ ਦਿਓ। ਸਾਨੂੰ ਤਾਂ ਵਰਦਾਨ ਦਿੱਤਾ ਹੋਇਆ ਹੈ ਮਹਾਰਾਜ ਨੇ। ਸਾਨੂੰ ਤਾਂ ਮਹਾਰਾਜ ਦੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਵੀ ਤੁਸੀਂ ਜਿਹੜੀ ਚੀਜ਼ ਤੁਸੀਂ ਦੇਖ ਲਈ, ਉਹ ਚੀਜ਼ ਤੁਸੀਂ ਬਣਾ ਦੋਗੇ। ਉਹ ਪੱਟੀ ਚੱਲੀ ਜਾਂਦੀ, ਵੇਖ ਲੈ। ਬੱਚਾ ਇਹ ਮਹਾਰਾਜ ਦਾ ਵਰਦਾਨ ਹੈ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦਾ, ਉਹਦਾ ਵਰਦਾਨ ਹੈ ਵੀ ਜਿੰਦਾ ਬੱਚਾ ਤੁਹਾਡਾ ਮਿਸਤਰੀ ਪੈਦਾ ਹੋਊਗਾ। ਆਹ ਤੇ ਗੁੱਲੀਆਂ ਛਿਲ ਛਿਲ ਕੇ ਨੇ ਫੇਕ ਰੱਖੀ ਆ, ਦੇਖ ਇਹਨਾਂ ਨੇ। ਆਹ ਦੇਖੋ, ਇਹਨਾਂ ਨੇ ਸਾਰਾ ਸਾਰਾ ਦਿਨ ਇਹੀ ਚਲਾਉਂਦੇ ਨੇ।
ਕਮਾਲ ਕਰਤੀ।
ਆਹ ਦੇਖ ਗੁੱਲੀਆਂ, ਆਹ ਦੇਖ ਛਿੱਲ ਛਿੱਲ ਕੇ, ਆਹ ਦੇਖੋ।
ਲਾਲਾ, ਕੀ ਹਾਲ ਹੈ?
ਹੈਲੋ।
ਠੀਕ ਹੈ?
ਠੀਕ।
ਚਲਾਉਂਦਾ ਪੂਰੀ ਹਥੌੜੀ? ਕੰਮ ਕਰਨਾ ਪੁੱਤ, ਇਹ ਤੈਨੂੰ ਵਧੀਆ ਲੱਗਦਾ?
ਮੈਂ ਜਿੰਨੇ ਵੀ ਨੌਜਵਾਨ ਵੀ ਨਸ਼ਾ ਪੱਤਾ ਛੱਡੋ ਔਰ ਹਰ ਘਰ ਦੇ ਵਿੱਚ 5-5, 20-20 ਸ਼ਸਤਰ ਹੋਣੇ ਚਾਹੀਦੇ ਨੇ। ਜਿੰਨੇ ਜੀ ਹਨ, ਜਿੰਨੇ ਵੀ ਜੀ ਹੈ ਨਾ, ਹਰ ਘਰਾਂ ਦੇ ਵਿੱਚ ਸ਼ਸਤਰ ਹੋਣੇ ਚਾਹੀਦੇ ਨੇ।
ਉਹ ਕਾਹਦੇ ਵਾਸਤੇ ਜੀ?
ਇਹਦੇ ਤੇ ਜੋ ਮਹਾਰਾਜ ਦਸਵੇਂ ਪਾਤਸ਼ਾਹ ਦਾ ਰੂਪ ਦਿਸੂਗਾ। ਮਹਾਰਾਜ ਨੇ ਆਖਿਆ ਹੈ, ਜਿਹੜਾ ਮੇਰਾ ਸ਼ਸਤਰ ਦੀ ਪੂਜਾ ਕਰੂਗਾ, ਸ਼ਸਤਰ ਦੀ, ਉਹਦਾ ਖਾਲਸਾ, ਅਸਲੀ ਖਾਲਸਾ ਹੋਊਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ ਸ਼ਹੀਦਾਂ ਦੀ ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ। ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸੰਗਤਾਂ ਇਸ ਵਕਤ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਨਤਮਸਤਕ ਹੋਣ ਦੇ ਲਈ, ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰਨ ਦੇ ਲਈ ਪਹੁੰਚ ਰਹੀਆਂ ਨੇ। ਤੇ ਜਿੱਥੇ ਸੰਗਤਾਂ ਇੱਥੇ ਪੁੱਜ ਰਹੀਆਂ ਨੇ ਤਾਂ ਉੱਥੇ ਬਹੁਤ ਸਾਰੀਆਂ ਦੁਕਾਨਾਂ ਜਾਂ ਸਟਾਲਾਂ ਵੀ ਸਾਨੂੰ ਵੇਖਣ ਨੂੰ ਮਿਲਦੀਆਂ, ਤੇ ਉਹਨਾਂ ਵਿੱਚੋਂ ਇੱਕ ਆਪਾਂ ਦੁਕਾਨ ਤੇ ਕਹਿ ਲਈਏ ਬੈਠੇ ਹਾਂ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਸ਼ਸਤਰ ਬਣਾ ਕੇ ਦਿੰਦੇ ਰਹੇ ਆ ਸਿਕਲੀਗਰ, ਤੇ ਅੱਜ ਅਸੀਂ ਗੱਲਬਾਤ ਕਰਨੀ ਆ ਤੇ ਉਸੇ ਤਰ੍ਹਾਂ ਦੇ ਜਿਹੜੇ ਹੈਗੇ ਆ ਸ਼ਸਤਰ ਸਾਨੂੰ ਦਿਖ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ
ਕੀ ਹਾਲ ਨੇ ਜਥੇਦਾਰ ਸਾਹਿਬ?
ਚੜ੍ਹਦੀ ਕਲਾ ਜੀ।
ਕਿੱਥੋਂ ਤੁਸੀਂ ਜੀ?
ਅਸੀਂ ਆਏ ਹਾਂ ਗੰਗਾਨਗਰ ਤੋਂ, ਰਾਜਸਥਾਨ ਤੋਂ।
ਰਾਜਸਥਾਨ ਤੋਂ।
ਜੀ।
ਤੇ ਹੁਣ ਇੱਥੇ ਅੱਜ ਤੁਸੀਂ ਸ਼ਸਤਰ ਬਣਾ ਰਹੇ ਹੋ?
ਹਾਂ, ਸ਼ਸਤਰ ਇਹ ਬਣਾ ਕੇ ਆਪਾਂ ਨਿਹੰਗ ਸਿੰਘਾਂ ਨੂੰ ਦੇ ਰਹੇ ਹਾਂ। ਜਿਹੜੇ ਨਿਹੰਗ ਸਿੰਘ ਆਂਦੇ ਅੰਮ੍ਰਿਤਧਾਰੀ, ਉਹਨਾਂ ਨੂੰ ਫਿੱਟ ਕਰਕੇ, ਤਿਆਰ ਬਰ ਤਿਆਰ ਕਰਕੇ, ਜੜ ਕੇ, ਇਸੀ ਤਰ੍ਹਾਂ ਫਿੱਟ ਕਰਕੇ ਆਪਾਂ ਦੇ ਦਿੰਦੇ ਹਾਂ।
ਹਾਂਜੀ। ਅੱਛਾ ਜੀ।
ਇਸੀ ਤਰ੍ਹਾਂ ਜੀ ਜਿਹੜਾ ਜਿਹੜਾ ਉਹ ਆਖੂਗਾ ਸ਼ਸਤਰ, ਉਹੀ ਆਪਾਂ ਤਿਆਰ ਕਰਕੇ ਦੇ ਦਾਂਗੇ ਉਸੇ ਟਾਈਮ ਹੀ ਤੁਰੰਤ।
ਕਿਹੜੇ ਕਿਹੜੇ ਸ਼ਸਤਰ ਤਿਆਰ ਕਰਦੇ ਹੋ ਜੀ ਤੁਸੀਂ?
ਇਹ ਬਰਛਾ, ਨਾਗਣੀ, ਛੋਟੀ ਬਰਛੀ ਕਿੱਲੇ ਚੱਕਣ ਵਾਲੀ, ਜਿਹੜੇ ਘੋੜੇ ਤੇ ਚੱਕਦੇ ਨੇ, ਛੋਟੀ ਬਰਛੀ, ਉਹ ਤਿਆਰ ਕਰਕੇ ਦੇ ਦਿੰਦੇ ਆ। ਜਿਹੜੇ ਸਪਾ ਜੰਗ ਮੰਗਦਾ ਹੈ, ਸਪਾ ਜੰਗ ਦੇ ਦਿੰਦੇ ਆ। ਜਿਹੜੀ ਨਾਗਣੀ ਮੰਗਦਾ ਹੈ।
ਇਹ ਸਫਾ ਜੰਗ ਹੈ ਜੀ?
ਹਾਂਜੀ, ਇਹ ਸਪਾ ਜੰਗ ਇੱਥੇ ਬੁੱਕਲ ਤੇ ਕਮਰ ਕੱਸੇ ਦੇ ਵਿੱਚ ਪਾਉਣ ਵਾਸਤੇ।
ਇਹ ਕਿਵੇਂ ਕੰਮ ਕਰਦਾ ਜੀ?
ਇਹਨੂੰ ਦਾਤਣ ਦੂਤਣ ਵੱਢਣ ਵਾਸਤੇ।
ਇੱਕ ਸਾਈਡ ਅੱਛਾ ਜੀ।
ਇਹ ਆ ਬਾਕੀ ਸਾਰੇ ਕੰਮ ਕਰੂਗੀ ਇਹ।
ਦਾਤਣ ਵੱਢਦਾ, ਜੇ ਕੋਈ ਚੜ੍ਹ ਕੇ ਆ ਜਾਏ ਫਿਰ ਉਹਦਾ ਵੀ ਕੰਮ
ਚੜ੍ਹ ਕੇ ਆ ਜਾਏ ਤਾਂ ਉਹਨੂੰ ਫਿਰ ਉਹ ਫਤਿਹ ਕਰ ਦੂਗੀ ਇਹ ਮੋਰਚਾ।
ਅੱਛਾ ਜੀ।
ਸ਼ਸਤਰ ਇਹ ਫਿਰ ਤੈਨੂੰ ਪਤਾ ਹੀ ਫਿਰ ਪੀਰ ਹੈ ਇਹ, ਪੀਰਾਂ ਦੇ ਪੀਰ ਨੇ ਇਹ। ਇਹ ਜਿਹੜੇ ਚੜ੍ਹ ਕੇ ਆਊਗਾ, ਉਹਨੂੰ ਥੱਲੇ ਗਿਰਾ ਵੀ ਦੇਊਗੀ ਇਹ। ਇਹ ਚੀਜ਼ ਇਹ।
ਤੇ ਤੁਸੀਂ ਕਿੰਨੇ ਸਮੇਂ ਤੋਂ ਕੰਮ ਕਰਦੇ ਹੋ ਜੀ?
ਸਾਨੂੰ ਮੇਰੇ ਪਹਿਲੇ ਤੋਂ ਦਾਦਾ ਜੀ ਦੇ ਦਾਦਾ ਜੀ ਆਂਦੇ ਸੀ ਪਹਿਲੇ ਪਾਕਿਸਤਾਨ ਤੋਂ ਚੱਲ ਕੇ ਇੱਥੇ ਆ ਕੇ ਜੋੜ ਮੇਲੇ ਦੇ ਸਾਬੂ ਦੀ ਤਲਵੰਡੀ ਦੇ ਵਿੱਚ ਦੁਕਾਨਦਾਰੀ ਲਾਣੀ, ਸ਼ਸਤਰ ਬਣਾਉਣਾ ਔਰ ਰੇਤੀ ਨਾਲ ਰਗੜਨਾ ਉਹਨਾਂ ਨੇ।
ਅੱਛਾ ਜੀ।
ਪੱਥਰ ਨਾਲ।
ਉਹਨਾਂ ਨੇ। ਉਸ ਟਾਈਮ ਸਾਨ ਨਹੀਂ ਹੁੰਦੀ ਸੀ, ਕੁਛ ਨਹੀਂ ਹੁੰਦਾ ਸੀ। ਪੱਥਰ ਨਾਲ ਰਗੜ ਕੇ 5 ਰੁਪਏ, 6 ਰੁਪਏ, 4 ਰੁਪਏ ਤੇ 3 ਰੁਪਏ ਦਾ ਵੇਚਣਾ ਉਸ ਟਾਈਮ।
ਅੱਛਾ ਜੀ।
ਇੰਨਾ ਹੀ ਨੇ ਜੀ। ਮੈਨੂੰ ਹੁਣ 30 ਸਾਲ ਹੋ ਗਏ ਕਈ ਕੰਮ ਕਰਦੇ ਕਰਦੇ ਨੂੰ। 12-13 ਸਾਲ ਦੀ ਉਮਰ ਤੇ ਸੀ, ਉਸੇ ਟਾਈਮ ਦੇ ਕਰਦੇ ਆ ਰਿਹਾ ਮੈਂ ਸ਼ਸਤਰ ਇਹ।
ਅੱਛਾ ਜੀ। ਤੇ ਹੁਣ ਕਿੰਨੇ ਦਾ ਫਿਰ ਇਹ ਕਿੰਨੇ ਦੀ ਹੁਣ ਹੋ ਗਈ ਜੀ?
ਇਹ ਦਿੰਦਾ ਹੁਣ 300 ਦੀ ਦਿੰਦੇ ਆ, ਕੋਈ 250 ਦੇ ਦਿੰਦਾ ਹੈ, ਬਸ ਇਸ ਤਰ੍ਹਾਂ ਬਸ 50-60 ਰੁਪਏ ਘੱਟ ਜਾਂਦੇ ਨੇ ਇਹਦੇ 'ਚ ਇਹ।
ਅੱਛਾ। ਤੇ ਇਹ ਸਮਾਨ ਜਿਹੜਾ ਪਿੱਛੇ ਲਾਇਆ ਹੋਇਆ ਜੀ, ਇਹ ਕਿੱਥੋਂ ਲਿਆਉਂਦੇ, ਕਿਹੜੀ ਲੱਕੜ ਹੈ ਇਹ?
ਇਹ ਤੋਂ ਟਾਹਲੀ ਦੀ ਲੱਕੜ ਹੈ।
ਅੱਛਾ ਜੀ।
ਇਹ ਬਣਾ ਕੇ ਦਿੰਦਾ ਹੈ ਖਰਾਦਾਰਾ, ਜਿਹੜੇ ਰਾਮਗੜ੍ਹੀਏ ਹੁੰਦੇ ਨੇ ਉਹ, ਹਾਂ, ਡਿਜ਼ਾਈਨ ਡੁਜ਼ਾਈਨ ਉਹਨਾਂ ਨੇ ਬਣਾ ਕੇ ਦੇਣਾ ਹੈ।
ਅੱਛਾ ਜੀ। ਆ ਜਿਹੜੇ ਡਿਜ਼ਾਈਨ
ਇਹ ਚੀਜ਼ ਆਪਾਂ ਬਣਾਉਂਦੇ ਹਾਂ ਸਾਰਾ ਕੁਛ ਹੀ। ਇੱਥੇ ਮੈਂ ਹੁਣੇ ਤੈਨੂੰ ਕੈਲੰਡਰ ਚਲਾ ਕੇ ਮੈਂ ਤਾਂ ਇੱਥੇ ਤਿਆਰ ਕਰਕੇ ਦਿੰਦਾ। ਮੇਰੇ ਕੋਲ ਹੈਗਾ ਵੀ ਚਲਾ ਕੈਲੰਡਰ ਹੋਏ ਇਹਨਾਂ ਨੂੰ ਕਰਕੇ ਚਲਾ, ਛੇਤੀ ਚਲਾ, ਲੈ ਲੈ, ਛੇਤੀ ਚਲਾ ਕੈਲੰਡਰ, ਇੱਥੇ ਤਿਆਰ ਕਰ ਦਾਂਗੇ ਤੁਹਾਨੂੰ।
ਦਿਖਾਓ, ਦਿਖਾਓ ਸਾਨੂੰ। ਤੇ ਇੱਕ ਬਿਲਕੁਲ ਚਲਾ ਕੇ ਚਲਾ ਕੇ ਦਿਖਾਓ। ਤੇ ਆ ਵੀ ਜਿਹੜੀ ਆ ਡਾਂਗ ਆਪਣੇ ਕੋਲ ਬਾਂਸ ਆ ਜੀ, ਇਹ ਕਿੱਥੋਂ ਲਿਆਉਂਦੇ ਤੁਸੀਂ?
ਹਾਂ, ਇਹ ਬਾਂਸ ਲੈ ਕੇ ਆਂਦੇ ਹਰਿਦੁਆਰ ਤੋਂ, ਜਵਾਲਾਪੁਰ ਤੋਂ।
ਅੱਛਾ ਜੀ।
ਇਹ ਆ ਵੀਡੀਓ ਦੇ ਦੇ ਤਲ ਮੋਬਾਈਲ ਉਹਦੇ ਵਿੱਚ ਹੀ ਹੈ। ਇਹ ਤਿਆਰ ਕਰਕੇ ਉੱਥੋਂ ਲੈ ਕੇ ਆਉਂਦੇ ਮੁੱਲ।
ਅੱਛਾ ਜੀ।
ਇਹ ਮੁੱਲ ਲੈ ਕੇ ਆਉਂਦੇ ਆ। ਬਾਕੀ ਇਹ ਚੀਜ਼ਾਂ ਸਾਰੀ ਆਪ ਬਣਾਉਂਦਾ ਮੈਂ ਘਰੇ। ਇਹ ਘਰੇ ਬਣਾਉਂਦਾ ਮੈਂ ਖੁਦ ਆਪ, ਲੋਹਾ ਕੁੱਟਦਾ ਬਾਣੇ ਦੇ ਵਿੱਚ ਹੀ। ਜਿਸ ਤਰ੍ਹਾਂ ਤੁਹਾਨੂੰ ਮੈਂ ਦਿਸ ਰਿਹਾ ਨਾ, ਇਸ ਤਰ੍ਹਾਂ ਹੀ ਮੈਂ ਬਣਾਉਂਦਾ ਹਾਂ ਬਸ।
ਹਾਂਜੀ। ਅੱਛਾ ਜੀ।
ਅਸੀਂ ਅਤੇ ਸ਼ਸਤਰ
ਸ਼ਸਤਰ ਕਿੰਨੇ ਤਰ੍ਹਾਂ ਦੇ?
ਸ਼ਸਤਰ ਜਿਹੜੇ ਜਿਹੜੇ ਤੁਸੀਂ ਫੋਟੋ ਦਿਓਗੇ ਉਸੇ ਤਰ੍ਹਾਂ ਹੀ।
ਜਿਵੇਂ ਵੱਡੀ 3 ਫੁੱਟੀ ਸ੍ਰੀ ਸਾਹਿਬ ਉਹ ਵਗੈਰਾ ਨਹੀਂ ਬਣਾਉਂਦੇ ਤੁਸੀਂ?
ਉਹ ਸ੍ਰੀ ਸਾਹਿਬ ਬਣਾ ਤਾਂ ਦਈਏ, ਸਾਨੂੰ ਮਾਇਆ ਨਹੀਂ ਮਿਲਦੀ।
ਹਾਂਜੀ। ਅੱਛਾ, ਮਾਇਆ ਦਿੰਦੀ ਨਹੀਂ ਉਹਨੇ।
ਮਾਇਆ, ਹਾਂ, ਮਾਇਆ ਅੱਜ ਕੱਲ੍ਹ ਮਸ਼ੀਨਾਂ ਚੱਲ ਪੜੀਆਂ ਅੰਮ੍ਰਿਤਸਰੀ, ਉਹ ਉੱਥੇ ਫੈਕਟਰੀਆਂ ਲੱਗੀਆਂ ਨੇ, ਉਹ ਸਾਨੂੰ ਉਹਨਾਂ ਨੇ ਰੋਜ਼ਗਾਰ ਸਾਡਾ ਖਤਮ ਕਰ ਦਿੱਤਾ।
ਹਾਂਜੀ ਹਾਂਜੀ। ਪਰ ਜਥੇਦਾਰ ਸਾਹਿਬ ਅਸ਼ੋਕ ਸਿੰਘ ਜੀ, ਜਿਹੜੀ ਜਿਹੜੀ ਚੀਜ਼ ਉਹ ਮਸ਼ੀਨਾਂ ਨਾਲ ਬਣਨੀ ਆ ਔਰ ਹੱਥ ਵਾਲੀ, ਉਹਦੇ ਫਰਕ ਤਾਂ ਹੁੰਦਾ,
ਹਾਂ, ਫਰਕ ਤਾਂ ਹੁੰਦਾ ਹੀ ਹੈ, ਉਹ ਹੱਥ ਨਾਲ ਤੋਂ
ਕਿ ਜਿਹੜਾ ਉਹਦਾ ਮੁੱਠਾ ਹੁੰਦਾ ਉੱਥੇ ਕੁਝ ਭਰਿਆ ਹੁੰਦਾ ਉਹਨਾਂ ਨੇ, ਉਸ ਤਰ੍ਹਾਂ ਨਾ ਮਜ਼ਬੂਤ ਨਹੀਂ ਹੁੰਦਾ।
ਪਹਿਲੇ ਤੋਂ ਲਾਖ ਭਰਦੇ ਸੀ, ਉਹਨੂੰ ਸਾੜ ਕੇ ਲਾਖ ਨੂੰ ਮੁੱਠੇ ਨੂੰ ਤਪਾ ਕੇ ਵਿੱਚ ਪਾਣਾ ਲਾਖ।
ਹਾਂਜੀ। ਹਾਂ।
ਹੁਣ ਤਾਂ MC ਆ ਗਿਆ, ਉਹ ਵਗੈਰਾ ਸਗੈਰਾ ਆ ਗਿਆ, ਮਾੜਾ ਮੋਟਾ ਜੜ ਕੇ ਉਹ ਦੇਤੀ, ਚੱਲ ਬਈ।
ਵੈਸੇ ਜਿਹੜੇ ਇਹਨਾਂ ਦਿਨਾਂ ਦੇ ਵਿੱਚ ਇੱਥੋਂ ਵੈਸੇ ਤਾਂ ਲੈ ਕੇ ਤਾਂ ਆਪਣੇ ਬੱਚਿਆਂ ਨੂੰ ਹੋਰ ਚੀਜ਼ਾਂ ਨੂੰ ਸ਼ਸਤਰ ਹੀ ਜਾਣੇ ਚਾਹੀਦੇ, ਕਿਉਂਕਿ ਇਹ ਸਾਡੀਆਂ ਸ਼ਹਾਦਤਾਂ ਹੋਈਆਂ ਜਿਹੜੀਆਂ ਜੀ, ਇਹ ਜੰਗਾਂ ਚੋਂ ਹੀ ਹੋਈਆਂ ਹਨਾ ਜੀ। ਜੰਗ ਕਿੱਡਾ ਵੱਡਾ ਚਮਕੌਰ ਸਾਹਿਬ ਵਿਖੇ ਜੰਗ ਹੋਇਆ, ਤਾਂ ਹੁਣ ਲੋਕ ਲੈਂਦੇ ਹੈਗੇ ਵੈਸੇ?
ਮੈਂ ਜਿੰਨੀ ਵੀ ਨੌਜਵਾਨਾਂ ਨੂੰ, ਜਿਵੇਂ ਪੰਜਾਬ ਦੇ ਨੌਜਵਾਨਾਂ ਨੇ ਬੇਨਤੀ ਕਰ ਰਹੇ ਹਾਂ ਬਈ ਆਪ ਦੇ ਨਾ ਜਿੰਨੇ ਵੀ ਸ਼ਸਤਰ ਨੇ, ਆਹ ਦੇਖੋ,
ਅੱਛਾ।
ਆਹ ਵੇਖ ਲਓ, ਇਹ ਕੰਮ ਕਰ ਰਿਹਾ ਮੈਂ।
ਵੀਡੀਓ ਸਾਨੂੰ ਵੀ ਦੇ ਦਿਓ ਮੋਬਾਈਲ 'ਚ।
ਲੈ ਲਓ ਵੀਡੀਓ, ਇਹ ਪ੍ਰਚਾਰ ਕਰੋ ਵੀ।
ਤੁਸੀਂ ਕਹਿਣ ਲੱਗੇ ਸੀ ਕੁਛ, ਉਹ ਤੁਸੀਂ ਉਹਦੇ ਬਾਰੇ ਦੱਸੋ ਨੌਜਵਾਨ।
ਇਹ ਆਖ ਰਿਹਾ ਮੈਂ ਸਿੱਖ ਕੌਮ ਨੂੰ, ਜਿੰਨੇ ਵੀ ਨੌਜਵਾਨ ਨੇ, ਮੈਂ ਜਿੰਨੇ ਵੀ ਨੌਜਵਾਨ ਵੀ ਨਸ਼ਾ ਪੱਤਾ ਛੱਡੋ ਔਰ ਹਰ ਘਰ ਦੇ ਵਿੱਚ 5-5, 20-20 ਸ਼ਸਤਰ ਹੋਣੇ ਚਾਹੀਦੇ ਨੇ। ਜਿੰਨੇ ਜੀ ਹਨ, ਜਿੰਨੇ ਵੀ ਜੀ ਹੈ ਨਾ, ਹਰ ਘਰਾਂ ਦੇ ਵਿੱਚ ਸ਼ਸਤਰ ਹੋਣੇ ਚਾਹੀਦੇ ਨੇ।
ਉਹ ਕਾਹਦੇ ਵਾਸਤੇ ਜੀ?
ਉਹ ਜਦੋਂ ਵੀ ਲੋੜ ਪੈ ਸਕਦੀ ਹੈ, ਇਹਨਾਂ ਦੀ ਪੂਜਾ ਪਾਠ ਕਰੋ, ਇਹਦੇ ਚ ਮਹਾਰਾਜ ਦਸਵੇਂ ਪਾਤਸ਼ਾਹ ਦਾ ਰੂਪ ਦਿਸੂਗਾ। ਇਹਨਾਂ ਦੇ ਵਿੱਚ, ਸ਼ਸਤਰਾਂ ਦੇ ਵਿੱਚ ਮਹਾਰਾਜ ਦਿਸਣਗੇ। ਮਹਾਰਾਜ ਨੇ ਆਖਿਆ, ਜਿਹੜਾ ਮੇਰਾ ਸ਼ਸਤਰ ਦੀ ਪੂਜਾ ਕਰੂਗਾ, ਸ਼ਸਤਰ ਦੀ, ਉਹਦਾ ਖਾਲਸਾ ਅਸਲੀ ਖਾਲਸਾ ਹੋਊਗਾ ਉਹ।
ਇਹ ਹਮਾਰੇ ਪੀਰ ਕਿਆ ਗੁਰੂ ਸਾਹਿਬ।
ਹਾਂ, ਤੋ ਹੁਣ ਮੈਂ ਇੰਨਾ ਪੜ੍ਹਿਆ ਲਿਖਿਆ ਨਹੀਂ ਹੈ, ਮੈਂ ਥੋੜ੍ਹਾ ਜਿਹਾ ਥੋੜ੍ਹੀ ਕਲਾਸਾਂ ਹੀ ਪੜ੍ਹਿਆ ਮੈਂ ਬਸ, ਫਿਰ ਵੀ ਆਪਣੀ ਜਿਹੜੀ ਇਤਿਹਾਸ ਹੈ ਸਾਡਾ ਸਿੱਕਲੀਗਰਾਂ ਦਾ, ਉਹ ਮੈਂ ਜਾਣਦਾ। ਜਿਹੜੇ ਵੀ ਮਹਾਰਾਜ ਨੂੰ ਦੱਸ, ਹਰਗੋਬਿੰਦ ਸਾਹਿਬ ਨੂੰ, ਮਹਾਰਾਜ ਨੂੰ ਅਸੀਂ ਤਲਵਾਰ ਬਣਾ ਕੇ ਦਿੱਤੀ ਸੀ ਪੱਕੀ ਇੱਕ ਨੰਬਰ ਤਲਵਾਰ।
ਅੱਛਾ ਜੀ, ਤੁਹਾਡੇ ਪੁਰਖਿਆਂ ਨੇ?
ਹਾਂ, ਪਰ ਉਹ ਤਾਂ ਮੈਂ ਇਤਿਹਾਸ ਉਹ ਤਾਂ ਮੈਂ ਵੀ ਹੁਣ ਉਹਨਾਂ ਦਾ ਨਾਂ ਜਾਣਾਂਗੇ ਵੀ ਕਿਹੜੇ ਨੇ ਬਣਾ ਕੇ ਦਿੱਤੀ ਸੀ, ਉਹ ਵੇਖਾਂਗੇ ਮੈਂ ਇਤਿਹਾਸ ਦੇ ਵਿੱਚ। ਉਹ ਅਕਾਲ ਤਖਤ ਦੇ ਇਤਿਹਾਸ ਦੇ ਵਿੱਚ ਉੱਥੇ ਪਿਆ ਛੇਵੇਂ ਪਾਤਸ਼ਾਹ ਦਾ, ਉਹ ਕਰਦੇ ਨਹੀਂ, ਪ੍ਰਚਾਰ ਨਹੀਂ ਕਰਦੇ।
ਤੁਸੀਂ ਤਾਂ ਵਰਸੋਏ ਹੋਏ ਗੁਰੂ ਸਾਹਿਬ ਦੇ ਹੋ ਜੀ।
ਸਾਨੂੰ ਤਾਂ ਵਰਦਾਨ ਦਿੱਤਾ ਹੋਇਆ ਮਹਾਰਾਜ ਨੇ, ਸਾਨੂੰ ਤਾਂ ਮਹਾਰਾਜ ਦੇ ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਨੇ ਵੀ ਤੁਸੀਂ ਜਿਹੜੀ ਚੀਜ਼ ਤੁਸੀਂ ਦੇਖ ਲਈ ਉਹ ਚੀਜ਼ ਤੁਸੀਂ ਬਣਾ ਦੋਗੇ। ਉਹ ਪੱਟੀ ਚੱਲੀ ਜਾਂਦੀ, ਵੇਖ ਲੈ, ਆ ਵੇਖ ਲੈ।
ਇਹ ਤੁਸੀਂ ਫਿਰ ਉੱਥੇ ਵੀ ਰਾਜਸਥਾਨ 'ਚ ਵੀ ਇਹੀ ਕੰਮ ਕਰਦੇ ਹੋ?
ਇਹ ਰਾਜਸਥਾਨ ਦੇ ਵਿੱਚ ਮੈਂ ਇਹੀ ਕੰਮ ਕਰਦਾ ਮੈਂ।
ਅੱਛਾ,
ਇਹ
ਤੇ ਹੁਣ ਤਾਂ ਇੱਥੇ ਪੀਪਣੀਆਂ ਪੂਪਣੀਆਂ ਜਿਹੀਆਂ ਵਿਕੀ ਜਾਂਦੀਆਂ, ਭੂਤ ਦੇ ਮੂੰਹ ਜੇ ਵਿਕੀ ਜਾਂਦੇ ਆ ਜੀ।
ਬਸ ਉਹ ਜਿਹੜੇ ਮੂੰਹ ਵਿਕ ਰਹੇ ਨੇ, ਪੀਪਣੀਆਂ ਵਿਕ ਰਹੀਆਂ ਨੇ, ਠੀਕ ਹੈ, ਆਹੋ ਪੀਪਣੀਆਂ ਜਿਹੜੀ ਵਿਕ ਰਹੀਆਂ ਨੇ ਬਈ ਇਹ ਦੁਕਾਨਾਂ ਵਾਲੇ ਵਿਚਾਰੇ ਰੋਜ਼ਗਾਰ, ਉਹਨਾਂ ਨੇ ਵੀ ਪੇਟ ਪਾਲਣਾ ਹੈ, ਮੇਲਿਆਂ ਦੇ ਵਿੱਚ ਵਿਚਾਰੇ ਉਹਨਾਂ ਨੇ ਵੀ ਢਿੱਡ ਪਾਲਣਾ ਹੈ। ਉਹਨਾਂ ਦਾ ਹੁਣ ਮੇਲਾ ਹੈ, ਉਹਨਾਂ ਨੇ ਤਾਂ ਵੇਚਣੀ ਵੇਚਣੀ, ਜਿਹੜੇ ਖਰੀਦਣ ਵਾਲੇ ਉਹ ਘਰੇ ਜਾ ਕੇ ਪੀਪਣੀ ਵਜਾਉਣ, ਇੱਥੇ ਨਾ ਵਜਾਉਣ। ਪਤਾ ਕਿਵੇਂ? ਇੱਥੇ ਮਹਾਰਾਜ ਬਾਬਾ ਫਤਿਹ ਸਿੰਘ, ਬਾਬਾ ਜ਼ੋਰਾਵਰ ਸਿੰਘ ਦਾ ਇਸ ਧਰਤੀ 'ਤੇ ਖੂਨ ਡੁੱਲਿਆ ਹੈ। ਇਹਦੇ ਇੱਥੇ ਤਾਂ ਸ਼ੋਰ ਸ਼ਰਾਬਾ ਵੀ ਨਹੀਂ ਕਰਨਾ, ਇੱਥੇ ਦੀਵਾਨਾਂ ਦੇ ਵਿੱਚ ਸਪੀਕਰ ਵੀ ਨਹੀਂ ਚਲਾਣੇ, ਬਿਲਕੁਲ ਦੀਵਾਨ ਦੇ ਵਿੱਚ ਸਪੀਕਰ ਨਹੀਂ ਚੱਲਣੇ ਚਾਹੀਦੇ। ਅਫਸੋਸ ਕਰਨਾ ਚਾਹੀਦਾ ਹੈ, ਅਫਸੋਸ। ਆਪਣੇ ਘਰ ਦੇ ਵਿੱਚ ਇੱਕ ਜੀਅ ਚਲ ਜਾਵੇ, ਸਾਰਾ ਟੱਬਰ ਅਫਸੋਸ ਕਰਨ ਲੱਗ ਜਾਂਦਾ ਹੈ। ਇਹ ਤਾਂ ਮਹਾਰਾਜ ਦਸਵੇਂ ਪਾਤਸ਼ਾਹ ਦੇ ਪੁੱਤਰ ਹੈ ਨਾ, ਇਹਦਾ ਤਾਂ ਅਫਸੋਸ ਕਰਨਾ ਚਾਹੀਦਾ ਇੱਥੇ ਆ ਕੇ।
ਉਹ ਕਹਿੰਦੇ ਪਰ ਨਾਲ ਚੜ੍ਹਦੀ ਕਲਾ ਦੀਆਂ ਵਾਰਾਂ, ਚੜ੍ਹਦੀ ਕਲਾ ਵੀਰ ਅਸੀਂ ਚੀਜ਼ਾਂ ਵੀ ਤਾਂ ਚਾਹੀਦੀਆਂ, ਕਿਉਂਕਿ ਜੇ ਗੁਰੂ ਸਾਹਿਬ ਦੇ ਸ਼ਹਾਦਤਾਂ ਹੋਈਆਂ ਤਾਂ ਅੱਜ ਅਸੀਂ ਜਿਵੇਂ ਉਹ ਸ਼ਹੀਦੀਆਂ ਹੋਈਆਂ, ਕੌਮ ਦੇ ਉੱਤੇ ਭੀੜ ਪੈਂਦੀ ਹੈ ਤਾਂ ਅਸੀਂ ਆਪਣੇ ਨੌਜਵਾਨਾਂ ਨੂੰ ਵੀ ਤਾਂ ਜੋੜਨਾ ਕਹਿਣਾ ਜੀ ਵੀ ਭਾਈ ਜੇ ਭੀੜ ਪੈਂਦੀ ਤਾਂ ਆਪਣੇ ਧਰਮ ਨਹੀਂ ਛੱਡਣਾ ਹੈਗਾ, ਬਲੀਦਾਨ ਦੇਣਾ ਪੈਂਦਾ ਦੇ ਦਿਓ।
ਬਲੀਦਾਨ ਦੇ ਵਿੱਚ ਬਾਬਾ ਜੀ ਉਹੀ ਦੇਊਗਾ ਬਲੀਦਾਨ ਜਿਹੜਾ ਪਿੱਛੇ ਦੇ ਸ਼ਹੀਦ ਫੌਜ ਹੋਊਗਾ, ਪੈਦਾ ਹੋਊਗਾ ਉਹ।
ਕਿਉਂਕਿ ਚਲੋ ਇੱਕ ਸੋਗਮਈ ਦਿਹਾੜੇ ਹੈਗੇ ਅਸ਼ੋਕ ਸਿੰਘ ਜੀ, ਮੈਂ ਵੀ ਨਾ ਇਸ ਗੱਲ ਨੂੰ ਮੰਨਦਾ ਵੀ ਇਹ ਸੋਗਮਈ ਦਿਹਾੜੇ ਆ। ਅਫਸੋਸ ਦੀ ਭਾਸ਼ਾ ਤੁਹਾਡੀ ਕਿਸੇ ਨੇ ਹੋਰ ਪਾਸੇ ਨੂੰ ਵੀ ਲਿਜਾ ਸਕਦੇ, ਕਿਉਂਕਿ ਤੁਸੀਂ ਗੱਲ ਕਹੀ ਵੀ ਅਫਸੋਸ ਕਰਨਾ ਚਾਹੀਦਾ। ਇੱਕ ਸ਼ਾਸਤਰ ਬਣਾਉਣ ਵਾਲਾ ਬੰਦਾ ਕਹਿ ਰਿਹਾ ਵੀ ਅਫਸੋਸ, ਪਰ ਸ਼ਾਸਤਰ ਤਾਂ ਕਦੇ ਵੀ ਅਫਸੋਸ ਵਾਲੀ ਸਾਈਡ ਨੂੰ ਜਾਂਦੇ ਨਹੀਂ ਜੀ ਕਦੇ, ਚੜ੍ਹਦੀ ਕਲਾ ਦਾ ਪ੍ਰਤੀਕ ਨੇ ਇਹ।
ਇਹ ਤਾਂ ਚੜ੍ਹਦੀ ਕਲਾ ਨੇ, ਇਹ ਤਾਂ ਸਗੋਂ ਜ਼ਿਆਦਾ ਹੋਣੇ ਚਾਹੀਦੇ ਨੇ। ਜਿੰਨੇ ਵੀ ਜਾਣਗੇ ਉਨੇ ਥੋੜ੍ਹੇ ਨੇ। ਬਾਬਾ ਫਤਿਹ ਸਿੰਘ ਨੇ ਇੱਕ ਪਾਸੇ ਰੱਖ ਦਿੱਤੀ ਮਾਇਆ, ਇੱਕ ਪਾਸੇ ਸੋਹਣੀ ਸੋਹਣੀ ਜਨਾਨੀ ਖੜੀ ਕਰ ਦਿੱਤੀ, ਮੇਲ ਮਾਰੇ ਖੜੇ ਕਰ ਦਿੱਤੇ ਵੀ ਤੁਹਾਨੂੰ ਕੀ ਚਾਹੀਦਾ। ਉਹਨਾਂ ਨੇ ਚੱਕਿਆ ਸ਼ਸਤਰ ਜਾ ਕੇ, ਬਾਬਾ ਫਤਿਹ ਸਿੰਘ ਨੇ ਸ਼ਸਤਰ ਦੇ ਵਿੱਚ ਹੱਥ ਪਾਇਆ ਉਹਨਾਂ ਨੇ ਜਾ ਕੇ, ਔਰ ਕਿਸੇ ਪਾਸੇ ਨਹੀਂ ਹੱਥ ਪਾਇਆ ਜਾ ਕੇ ਉਹਨਾਂ ਨੇ ਸ਼ਸਤਰ ਦੇ ਵਿੱਚ। ਬਾਬਾ ਫਤਿਹ ਸਿੰਘ ਨੇ ਆਖਿਆ ਸਾਨੂੰ ਸ਼ਸਤਰ ਪਿਆਰਾ ਹੈ, ਰਾਜਬਾਜ ਇਹਨਾਂ ਨੇ ਲੈਣਾ ਹੈ ਸਾਰਾ ਕੁਝ।
ਕਿਉਂਕਿ ਵੈਰਾਗਮਈ ਦਿਨ ਹੈ ਮਤਲਬ ਇਹ, ਕਿਉਂਕਿ ਸਰਕਾਰ ਤਾਂ ਪਹਿਲਾਂ ਹੀ ਕਹਿੰਦੀ ਮਾਤਮ ਵਾਲਾ ਬਿਗਲ ਵਜਾਉਣਾ ਆਪਾਂ ਨੇ।
ਸਰਕਾਰ ਤੋਂ ਥੋੜ੍ਹੀ ਜਿਹੀ ਲਫ਼ਜ਼ ਬੋਲ ਲੈਂਦੀ, ਉਹਦੇ ਵਿੱਚ ਵੀ ਉਹ ਖੋਲ ਦੂਗੀ ਖਜ਼ਾਨਾ ਵੀ ਆਤੰਕਵਾਦੀ ਹੈ, ਫਲਾਣਾ ਹੈ, ਢਿਕੜਾ ਹੈ, ਉਹ ਹੈ। ਉਹ ਸਰਕਾਰ ਤੇ ਉਹ ਆਪ ਦੇ ਲਫ਼ਜ਼ ਦੇ ਉਹ ਮੈਂ ਬੋਲ ਰਿਹਾ, ਮੈਨੂੰ ਆਤੰਕਵਾਦੀ ਬਣਾ ਦੂਗੀ ਵੀ ਇਹ ਕਿਵੇਂ ਬੋਲ ਰਿਹਾ ਹੈ ਸ਼ਸਤਰ ਦੇ ਬਾਰੇ ਦੇ ਵਿੱਚ। ਜਿਹੜਾ ਸ਼ਸਤਰ ਦੇ ਬਾਰੇ ਵਿੱਚ ਬੋਲੂਗਾ, ਜਿਹੜਾ ਸਿੱਖ ਕੌਮ ਦੇ ਵਿੱਚ ਬਾਰੇ ਬੋਲੂਗਾ, ਉਹਨਾਂ ਨੂੰ ਆਤੰਕਵਾਦੀ ਬਣਾ ਦੂਗੀ ਸਰਕਾਰ। ਮੂੰਹ ਬੰਦ ਕਰਨਾ ਚਾਹੁੰਦੀ ਸਰਕਾਰ ਵੀ ਮੂੰਹ ਬੰਦ ਰਹੇ ਇਹਨਾਂ ਦਾ। ਤਾਂ ਅਸੀਂ ਹੁਣ ਸਾਡੇ ਜਿੰਨੇ ਵੀ ਦਾਦੇ ਪੜਦਾਦੇ ਸਾਡੇ ਉਹ ਸ਼ਸਤਰ ਬਣਾਉਂਦੇ ਬਣਾਉਂਦੇ ਮਰ ਗਏ। ਹੁਣ ਇਹ ਤੀਜੀ ਚੌਥੀ ਪੀੜ੍ਹੀ ਹੈ। ਇਹ ਹੁਣ 6 ਚਾਚੇ ਦੀ ਔਲਾਦ ਹੈ ਮੇਰੀ। ਇਹ ਬੁੱਢੇ ਦਲ ਦੇ ਸਿੰਘ ਨੇ, ਇਹਨਾਂ ਨੇ ਇੱਥੇ ਬਰਛੀ ਬੁਰਛੀ ਵੀ ਲੈਣੀ ਹੁੰਦੀ। ਇਹ ਤੁਸੀਂ ਆ ਕੇ ਨਾ ਫਿਰ ਹੁਣ ਮੇਰੇ 6 ਚਾਚੇ ਦੀ ਔਲਾਦ, 6 ਚਾਚੇ ਆਏ ਪਏ ਨੇ, 6 ਚਾਚੇ ਦੇ ਅੱਗੇ ਔਲਾਦ ਹੈ। ਦਿਲ ਕਿੰਨੀ ਦੁਕਾਨਾਂ ਹੋ ਗਈ 6 ਜਣਿਆਂ ਦੀ। ਇਹ 6 ਜਣੇ ਦਾ ਪਰਿਵਾਰ ਹੈ ਸਾਰਾ। ਸਾਡੇ 5 5 6 6 ਜਵਾਕ ਹਨ ਇੱਕ ਇੱਕ ਜਣੇ ਦੇ। ਬਾਬਾ ਬਚਿੱਤਰ ਸਿੰਘ ਦਾ 200 ਮੈਂਬਰਾਂ ਦਾ ਪਰਿਵਾਰ ਸ਼ਹੀਦ ਹੋਇਆ ਹੈ, 200 ਮੈਂਬਰਾਂ ਦਾ ਪਰਿਵਾਰ। ਅੱਜ ਇਤਿਹਾਸ ਪੜ੍ਹ ਕੇ ਦੇਖੋ, ਉਹਨਾਂ ਦਾ ਇਤਿਹਾਸ ਪੜ੍ਹ ਕੇ ਦੇਖੋਗੇ ਨਾ ਤਾਂ ਕਲੇਜਾ ਉੱਥੇ ਆ ਜਾਊਗਾ, ਹਿਰਦਾ ਫਾੜ ਜਾਊਗਾ। 200 ਮੈਂਬਰ ਦਾ ਪਰਿਵਾਰ ਉਹ ਸ਼ਹੀਦ ਕਰਨਾ ਬੜੀ ਔਖੀ ਗੱਲ ਹੈ। ਇੱਥੇ ਆਪਣੀ ਉਂਗਲੀ ਕੱਟਣੀ ਵੀ ਬੜੀ ਉਹਦੇ ਦਰਦ, ਜਾ ਕੇ ਸਿੱਧੇ ਹਸਪੀਟਲ ਭੱਜਾਂਗੇ, ਬਾਬਾ ਜੀ ਲੈ ਕਰੋ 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 ਇਲਾਜ ਕਰੋ। ਤਾਂ ਉਹਨਾਂ ਨੇ ਤਾਂ ਸਾਰਾ ਪਰਿਵਾਰ ਹੀ ਵਾਰ ਦਿੱਤਾ।
ਜਿਵੇਂ ਹੁਣ ਇਹ ਤਾਂ ਸਿੰਘ ਤਿਆਰ ਬਰ ਤਿਆਰ ਹੈ ਜੀ, ਸ਼ਸਤਰ ਖਰੀਦਣ ਆ ਗਏ, ਪਰ ਜਿਹੜੇ ਕੋਈ ਲੋਕ ਆਉਂਦੇ ਆ ਆਪਣੇ ਬੱਚਿਆਂ ਲਈ ਸ਼ਸਤਰ ਲੈ ਜਾਂਦੇ ਆ ਜੀ?
ਹਾਂ, ਲੈ ਕੇ ਜਾਂਦੇ ਨੇ। ਅਸੀਂ ਹਜ਼ੂਰ ਸਾਹਿਬ ਜਾਂਦੇ ਆ ਨਾ ਨੰਦੇੜ, ਜਿਹੜਾ ਗੋਦੀ ਦੇ ਵਿੱਚ ਵੀ ਬੱਚਾ ਹੈ ਨਾ, ਉਹਦੇ ਵਾਸਤੇ ਵੀ ਇੰਨੀ ਵੱਡੀ ਬਰਛੀ ਚੜਾ ਕੇ ਲੈ ਕੇ ਜਾਣਗੇ ਛੋਟੀ ਜੀ ਹਜ਼ੂਰ ਸਾਹਿਬ।
ਹਾਂਜੀ, ਪਰ ਬਹੁਤ ਲੋਕ ਤਾਂ ਕਹਿੰਦੇ ਕੀ ਕਰਨੇ ਸ਼ਸਤਰ, ਕਲਮ ਦਾ ਯੁੱਗ ਆ ਹੁਣ ਤਾਂ, ਕਲਮ ਇਹਨਾਂ ਨੇ ਨਹੀਂ ਕੰਮ ਆਉਣਾ।
ਸਰਕਾਰ ਨੇ ਡਰਾਤਾ, ਤੈਨੂੰ ਦੱਸੀ ਤਾਂ ਜਾਂਦਾ ਬਾਬਾ ਜੀ, ਸਰਕਾਰ ਡਰਾਈ ਜਾਂਦੀ ਏ।
ਸਰਕਾਰ ਦੇ ਡਰ ਦੇ ਮਾਰੇ ਵਿਚਾਰੇ ਚੱਕਦੇ ਹੀ ਨਹੀਂ। ਕਾਨੂੰਨ ਲਾਗੂ ਕੀਤਾ ਪਿਆ ਹੈ ਵੀ ਯਾਰ ਕਾਨੂੰਨ ਲਾਗੂ ਹੋ ਜਾਊਗਾ, ਆਪਾਂ ਕੀ ਚੱਕੀਏ? ਉਹ ਚੱਕਦੇ ਹੀ ਨਹੀਂ ਵਿਚਾਰੇ, ਖਰੀਦਦੇ ਹੀ ਨਹੀਂ ਸ਼ਸਤਰ।
ਤੁਹਾਨੂੰ ਨਹੀਂ ਕਹਿਣਾ ਇਹ ਵੀ ਚੱਕੋ ਚੱਕੋ ਆਪਣੇ ਭਾਈ, ਸਟਾਲਾਂ ਸਟੂਲਾਂ ਜਿਹੀਆਂ ਇੱਥੇ ਨਹੀਂ ਲਾਉਣੀ ਰੇੜੀ ਆ?
ਸਾਨੂੰ ਵੀ ਆਖਦੇ ਨੇ, ਲੰਗਰ ਵਾਲੇ ਆਖਦੇ ਨੇ, ਲੰਗਰ ਵਾਲੇ ਰਾਤੀ ਆ ਗਏ ਸੀ ਵੀ ਚੱਕ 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 ਤੇਰਾ ਡਿਮਡਮਾ। ਮੈਂ ਕਿਵੇਂ ਮੇਰੇ ਬਾਬਾ ਫਤਿਹ ਸਿੰਘ ਦੀ ਧਰਤੀ ਤੇ ਬੈਠਿਆ, ਬਾਬਾ ਫਤਿਹ ਸਿੰਘ ਦੀ ਧਰਤੀ ਤੇ ਅਸੀਂ ਕਿਵੇਂ ਚੱਕ ਲਈਏ? ਲੰਗਰ ਚਲਾਓ ਤੁਸੀਂ, ਪਰ ਜਿਹੜੇ ਰੋਜ਼ਗਾਰ ਵਿਚਾਰੇ ਗਰੀਬ ਆਏ ਨੇ ਉਹਨਾਂ ਨੂੰ ਬੈਠਣ ਦਿਓ, ਉਹਨਾਂ ਨੂੰ ਬੈਠਣ ਦਿਓ। ਨਿਆਣੇ ਲੈ ਲੈ ਕੇ ਅਸੀਂ ਸੁੱਤੇ ਪਏ ਹਾਂ, ਅਸੀਂ ਕਿੱਥੇ ਜਾਈਏ? ਇੰਨੀ ਦੂਰੋਂ ਆਏ ਹਾਂ ਅਸੀਂ, ਇੰਨੀ ਦੂਰੋਂ ਆਏ ਹਾਂ ਚੱਲ ਕੇ। ਅਸੀਂ ਇਸੀ ਜਗ੍ਹਾ ਤੇ ਆਸਰੇ ਤੇ ਆਏ ਹਾਂ ਵੀ ਆਪ ਦਾ ਢਿੱਡ ਪਾਲਣਾ ਹੈ ਅਸੀਂ। ਸਾਡੀ ਕਿਹੜੀ ਨੌਕਰੀ ਹੈ? ਸਾਨੂੰ ਤਾਂ ਨੌਕਰੀ ਵੀ ਨਹੀਂ ਦਿੰਦੀ ਸਰਕਾਰ। ਨਾਲੇ ਸਾਨੂੰ ਤਾਂ ਜਿਹੜੀ ਫੈਕਟਰੀ ਹੈ ਅਸਲੇ ਬਣਾਉਣ ਵਾਲੀ ਸਰਕਾਰ ਦੀ, ਸਾਨੂੰ ਉਹਦੇ ਵਿੱਚ ਲਾ ਦੇਵੇ, ਸਾਡੇ ਬੱਚੇ ਉਹਦੇ ਵਿੱਚ ਲੱਗ ਜਾਣ, ਬਣਾਉਣ ਬੰਦੂਕਾਂ ਬਣਾਉਣ ਲੱਗ ਜਾਣ, ਤੋਪਾਂ ਬਣਾਉਣ ਲੱਗ ਜਾਣ, ਸਾਡੇ ਜ਼ਿੰਦਗੀ ਬਣ ਜੂਗੀ ਸਾਡੀ। ਸਿਕਲੀ 13 ਕਰੋੜ ਸਿਕਲੀਗਰ ਨੇ ਹਿੰਦੁਸਤਾਨ ਦੇ ਵਿੱਚ, ਜੇ ਇੱਕ ਸਟੇਟ ਖਾਲੀ ਨਹੀਂ ਹੈ ਜੋ ਸਾਡੇ ਸਿਕਲੀਗਰ ਹੈ ਹੀ ਨਹੀਂ।
ਨਾਲੇ ਤੁਸੀਂ ਕਹਿੰਦੇ ਸਰਕਾਰ ਜ਼ੁਲਮ ਕਰਦੀ ਹੈ।
ਜ਼ੁਲਮ ਕਰਦੀ ਹੈ।
ਜੇ ਫਿਰ ਹੁਣ ਤੁਸੀਂ ਕਹਿੰਦੇ ਅਸੀਂ ਸਰਕਾਰ ਵੱਲੋਂ ਵੀ ਸ਼ਾਸਤਰ, ਫਿਰ ਤਾਂ ਤਸ਼ੱਦਦ ਤਾਂ ਨੌਜਵਾਨਾਂ ਪਰ ਕਰਨਾ, ਉਹ ਤਾਂ ਚੱਲਣਾ ਆਰਾ।
ਅਸੀਂ ਹੁਣ ਤੇਰੇ ਹਾਂ, ਹੁਣ ਅਸੀਂ ਗੈਰ ਕਾਨੂੰਨ ਸ਼ਸਤਰ ਦੇ ਦਾਂਗੇ ਨਾ, ਸਾਨੂੰ ਸਰਕਾਰ ਪਕੜ ਲੂਗੀ। ਇਹ ਆਖਦਾ ਤੈਨੂੰ ਮੈਂ। ਹੁਣ ਤੈਨੂੰ ਦੇ ਦਿੱਤਾ ਨਾ ਮੈਂ, ਤੂੰ ਬੰਦੂਕ ਪਿਸਤੌਲ ਬਣਾ ਕੇ ਦੇ ਦਿੱਤਾ ਨਾ, ਤਾਂ ਮੈਨੂੰ ਸਰਕਾਰ ਪਕੜ ਲੂਗੀ। ਇਸ ਵਾਸਤੇ ਆਖ ਰਿਹਾ ਵੀ ਜ਼ੁਲਮ ਕਰ ਰਹੀ ਹੈ ਸਾਡੇ ਤੇ, ਕੇਸ ਪਾ ਦਿੰਦੀ ਹੈ, ਪਕੜੂਗੀ ਇੱਕ, ਪਾਣਗੇ ਪੰਜ। ਸਾਡੇ ਉੱਥੇ ਫੜ ਫੜ ਕੇ ਲੈ ਜਾਂਦੇ ਨੇ ਹੈਦਰਾਬਾਦ। ਇੱਧਰ ਦੇ ਸਾਡੇ ਬੰਦੇ ਹੁਣ ਹਜ਼ੂਰ ਸਾਹਿਬ ਮਿਲੇ ਸੀ ਹੈਦਰਾਬਾਦ ਵਾਲੇ, ਉਹਨਾਂ ਨੇ ਬਹੁਤ ਮਾਨ ਸਨਮਾਨ ਕੀਤਾ। ਬਾਬਾ ਜੀ ਤੂੰ ਆਪਣਾ ਸਿਕਲੀਗਰ ਦਾ ਨਾਮ ਉੱਚਾ ਕਰ ਦਿੱਤਾ ਸਾਡਾ। ਉਹਨਾਂ ਨੇ ਆਖਿਆ ਸਾਨੂੰ ਕਿ ਇਹ ਮੀਡੀਆ ਫਿਰਾ ਦਿੰਦੀ ਹੈ ਨਾ ਗੱਲ, ਤਾਂ ਉਹਨਾਂ ਤੱਕ ਵੀ ਪਹੁੰਚ ਗਈ ਇਹ ਗੱਲ। ਉਹ ਬਹੁਤ ਬਹੁਤ ਰਾਜੀ ਹੋਏ ਨੇ ਜਿਹੜਾ ਆਪਣਾ ਤੁਸੀਂ ਇਤਿਹਾਸ ਅੱਗੇ ਤੋਰਿਆ ਹੈ। ਤਾਂ ਉਹਨਾਂ ਵਾਸਤੇ ਮੈਂ ਆਖ ਰਿਹਾ ਵੀ ਉਹਨਾਂ ਨੂੰ ਨੌਕਰੀ ਦਿਓ, ਉੱਧਰ ਤਾਂ ਕੋਈ ਰੋਜ਼ਗਾਰ ਹੈ ਹੀ ਨਹੀਂ। ਉੱਧਰ ਦੀ ਸਰਕਾਰ ਉਹਨਾਂ ਨੂੰ ਫੜ ਕੇ ਠੋਕ ਦਿੰਦੀ ਹੈ।
ਅੱਗੇ ਤੁਹਾਡੇ ਬੱਚੇ ਵੀ ਬਣਾਉਂਦੇ ਆ ਜੀ ਹੁਣ?
ਹਾਂ, ਬੱਚਾ ਮੈਂ ਤਾਂ ਹੁਣੀ ਵੀ ਬਣਾ ਦੂੰਗਾ।
ਕਿੰਨੀ ਉਮਰ ਦਾ ਜੀ ਬੱਚੇ ਦੀ?
ਪਹਿਲੇ ਹੁਣੇ 5 ਸਾਲ ਦਾ ਹੈ, ਇਹ ਤੈਨੂੰ ਮੈਂ ਕੱਢ ਕੇ ਦੇ ਰਿਹਾ। ਇਹ ਦੇਖ, ਇਹ ਹੁਣ ਇਹ ਭੁਜੰਗੀ ਮੇਰਾ ਜੜ ਦੂਗਾ। ਹਾਂ, ਲਾ ਜਾਓ ਲਾਲਾ।
ਚਲੋ ਆ ਜਾ ਵੀ ਲਾਲਾ। ਲਾਲਾ ਨਾਮ ਰੱਖਿਆ ਇਹਦਾ?
ਇਹ ਤਾਂ ਗੁਰਮੁਖ ਸਿੰਘ ਹੈ,
ਗੁਰਮੁਖ ਸਿੰਘ। ਅੱਛਾ, ਇਸੇ ਲਾਲਾ ਕਹਿੰਦੇ ਹੋ ਤੁਸੀਂ ਹੈਂ?
ਇਹਨੂੰ ਜੜ ਕੇ ਦਿਓ। ਉਹ ਭਾਈ ਜਿਹੜੀ
ਲਾਲਾ ਇੱਥੇ ਚੌਂਕੀ ਲਾਲਾ।
ਇੱਥੇ ਚੌਂਕੀ ਲੈ ਆ ਲੈ, ਉਹ ਲੈ ਚੱਕ ਆ ਲੈ, ਆ ਲੈ।
ਕੋਈ ਪੁੱਤਰਾ।
ਹਥੌੜੀ ਕਿੱਥੇ ਆ?
ਠੋਕਦਾ ਇੱਲਾ ਸੁਣ।
ਸਮਝ ਦਾ ਜਗਾਦਾ ਯਾਰ।
ਇੱਲਾ।
ਚੱਲ ਹਾਂ, ਉਹਨੂੰ ਆਪ ਦੱਸ ਦੇ।
ਠੋਕ।
ਅਟਕਾ ਗਏ।
ਤੇਸਾ ਠੋਕ।
ਲੋ ਜੀ, ਇਹ ਸਿਕਲੀਗਰ ਵੀਰ ਆ, ਪੀੜ੍ਹੀ ਦਰ ਪੀੜ੍ਹੀ ਕੰਮ ਚੱਲਦਾ, ਸੋ ਅਗਲੀ ਪੀੜ੍ਹੀ ਵੀ ਜਿਹੜੀ ਤਿਆਰ ਹੈ। 5 ਸਾਲ ਦਾ ਬੱਚਾ ਗੁਰਮੁਖ ਸਿੰਘ, ਤੁਸੀਂ ਵੇਖ ਸਕਦੇ ਹੋ ਸਕਰੀਨ ਦੇ ਉੱਤੇ।
ਠੋਕਦਾ, ਠੋਕ ਜ਼ੋਰ ਦੀ।
ਤੇ ਪਿਤਾ ਵਾਲਾ ਕੰਮ ਕਰ ਰਿਹਾ।
ਠੋਕਦਾ ਬਸ, ਮਾਰੀ ਚੱਲ, ਆਪਣੇ ਆਪ ਨੀਚੇ ਚੱਲ ਜਾਏਗੀ। ਹਾਂ, ਮਾਰ ਮਾਰ, ਗਈ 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 ਗਈ, ਠੋਕੀ ਠੋਕੀ, ਹਾਂ ਗਈ ਗਈ ਗਈ, ਸ਼ਾਬਾਸ਼, ਗਈ ਗਈ, ਥੋੜੀ ਸੀ ਰਹਿ ਗਈ ਬਸ। ਮਾਰਦਾ ਮਾਰ ਹੋਰ ਮਾਰ ਹੋਰ ਮਾਰ ਹੋਰ ਮਾਰ। ਠੀਕ ਹੈ, ਉਹ ਥੋੜੀ ਜਿਹੀ ਢਿੱਲੀ ਰਹਿ ਗਈ।
ਕਮਾਲ ਹੈ।
ਇਹ ਜੜ ਦਊਗਾ ਹੈ ਥੋੜੀ ਜਿਹੀ, ਥੋੜਾ ਜਿਹਾ ਇਹ ਕਰਨ ਆ ਰਹੀ ਹੈ ਥੋੜੀ।
ਇੱਕ ਗੱਲ ਹੈ ਨਾ ਕਮਾਲ ਦੀ ਆ ਬੱਚੇ ਦੀ, ਤੇ ਬਈ ਜਦੋਂ ਇਹਨਾਂ ਹਥੌੜੀ ਚਲਾਈ ਆ, ਇੱਧਰ ਉੱਧਰ ਨਹੀਂ ਹੋਈ ਹਥੌੜੀ।
ਉਹ ਥੋੜੀ ਕਿਵੇਂ ਹੋ ਜਾਊਗੀ? ਸਿਕਲੀਗਰ ਸਿੱਖਾਂ ਦਾ ਬੱਚਾ ਹੈ, ਮਹਾਰਾਜ ਦਾ ਵਰਦਾਨ ਹੈ, ਛੇਵੇਂ ਪਾਤਸ਼ਾਹ ਹਰਗੋਬਿੰਦ ਸਾਹਿਬ ਦਾ ਉਹਦਾ ਵਰਦਾਨ ਹੈ ਵੀ ਜਿੰਦਾ ਬੱਚਾ ਤੁਹਾਡਾ ਮਿਸਤਰੀ ਪੈਦਾ ਹੋਊਗਾ। ਮਿਸਤਰੀ ਹੈ, ਉਹ ਵੀ ਹਥੌੜੀ ਚੱਕਦਾ ਹੈ, ਜਿਹੜਾ ਪਿੱਛੇ ਰੋਈ ਜਾਂਦਾ ਹੈ, ਉਹ ਵੀ ਚੱਕ ਕੇ ਤੇਸਾ ਚਲਾਉਣ ਲੱਗ ਜਾਂਦਾ। ਆਹ ਦੇ ਗੁੱਲੀਆਂ ਛਿੱਲ ਛਿੱਲ ਕੇ ਨੇ ਫੇਕ ਰੱਖੀਆਂ, ਆਹ ਦੇਖ ਇਹਨਾਂ ਨੇ। ਅੱਛਾ। ਆਹ ਦੇਖੋ, ਇਹਨਾਂ ਨੇ ਸਾਰਾ ਸਾਰਾ ਦਿਨ ਇਹੀ ਚਲਾਉਂਦੇ ਨੇ।
ਕਮਾਲ ਕਰਤੀ।
ਆਹ ਦੇਖ ਗੁੱਲੀਆਂ, ਆਹ ਦੇਖ ਛਿੱਲ ਛਿੱਲ ਕੇ, ਆਹ ਦੇਖੋ।
ਲਾਲਾ, ਕੀ ਹਾਲ ਹੈ?
ਹੈਲੋ।
ਠੀਕ ਹੈ?
ਠੀਕ।
ਚਲਾਉਂਦਾ ਪੂਰੀ ਹਥੌੜੀ? ਕੰਮ ਕਰਨਾ ਪੁੱਤ, ਇਹ ਤੈਨੂੰ ਵਧੀਆ ਲੱਗਦਾ? ਹੈਂ? ਪੜ੍ਹਨਾ ਨਹੀਂ ਆ? ਪੜ੍ਹਦਾ, ਹੁਣ ਪੜ੍ਹਦਾ ਏ? ਕਿਹੜੀ ਕਲਾਸ 'ਚ? ਅੱਛਾ।
ਵਾਈਟ ਕਲਾਸ।
ਅੱਛਾ।
ਕਿਹੜੀ ਕਲਾਸ ਆ ਗਈ ਕਿੱਦਾਂ ਬੈਠੇ।
ਚਲੋ ਕੋਈ ਨਹੀਂ।
ਬੱਚਾ ਹੈ।
ਬੱਚਾ, ਪਰ ਅੱਗੇ ਪੀੜ੍ਹੀ ਦਰ ਪੀੜ੍ਹੀ ਜਿਸ ਤਰ੍ਹਾਂ ਕੰਮ ਚੱਲਦਾ ਹੈ, ਤਾਂ ਉਸੇ ਤਰ੍ਹਾਂ ਬੱਚਾ ਵੀ ਉਸੇ ਕੰਮ ਨੂੰ ਤੁਸੀਂ ਵੇਖਿਆ ਕਿ ਉਹ ਸਿੱਖ ਰਿਹਾ ਹੈ ਤੇ ਕਮਾਲ ਹੈ, ਛੋਟਾ ਜਿਹਾ ਬੱਚਾ। ਚਲੋ ਬਹੁਤ ਵਧੀਆ, ਪਰਮਾਤਮਾ ਭਲੀ ਕਰੇ। Thank you, ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਸੋ ਇਹ ਸੀ ਅਸ਼ੋਕ ਸਿੰਘ ਜੀ, ਜਿਹੜੇ ਪੁਰਾਤਨ ਸ਼ਸਤਰ ਤਿਆਰ ਕਰਦੇ ਨੇ। ਸੋ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਤੁਸੀਂ ਜ਼ਰੂਰ ਇਹਨਾਂ ਤੋਂ ਸ਼ਸਤਰ ਲੈ ਸਕਦੇ ਆ। ਨੰਬਰ ਕਿੰਨਾ ਜੀ?
ਨੰਬਰ ਕੀ ਹੈ ਆਪਣਾ? ਨੰਬਰ ਨਹੀਂ ਪਤਾ।
ਸਾਨੂੰ ਦੇ ਦਿਓ, ਪਾ ਦਾਂਗੇ, ਪਾ ਦਾਂਗੇ।
ਤੁਸੀਂ ਬੋਲ
ਸੋ ਬਿਲਕੁਲ ਇਹ ਸੀ ਅਸ਼ੋਕ ਸਿੰਘ।
ਨੰਬਰ ਦਾ।
ਤੁਸੀਂ ਇਹਨਾਂ ਤੋਂ ਕਿਸੇ ਵੀ ਤਰ੍ਹਾਂ ਦਾ ਸ਼ਸਤਰ ਲੈ ਸਕਦੇ ਹੋ ਤੇ ਇਹਨਾਂ ਦਾ ਅਸੀਂ ਤੁਹਾਨੂੰ ਨੰਬਰ ਵੀ ਦੇ ਦਿੰਦੇ ਹਾਂ।
ਆਹ ਨੰਬਰ ਦਿਓ।
ਇਹਨਾਂ ਦਾ ਨੰਬਰ ਹੈ ਜੀ 8739906687। ਇਹਦੇ ਤੇ ਸੰਪਰਕ ਕਰਕੇ ਤੁਸੀਂ
ਸ਼ਸਤਰ ਲੈ ਸਕਦੇ ਹੋ।
ਲੈ ਸਕਦੇ ਹੋ ਸ਼ਸਤਰ, ਹੈ ਨਾ ਜੀ? ਤਾਂ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ। ਗੁਰਪ੍ਰੀਤ ਸਿੰਘ ਨਾਲ ਜਗਦੀਪ ਸਿੰਘ ਥਲੀ, punjabi lok channel.